ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਕੋਠੀ ਦੀ। ਇੱਕ ਸੌ ਪੱਚੀ ਗਜ ਦੀ ਕੋਠੀ ਹੈ, ਲਾਲ ਸਿੰਘ ਨਗਰ। ਡਿਮਾਂਡ ਇਹਨਾਂ ਦੀ ਤੀਹ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਖੁੱਲਾ ਪੋਰਚ ਹੈ ਤੇ ਫਰੰਟ ਦੀ ਇਹਦੇ ਬਾਥਰੂਮ ਆ ਗਿਆ ਜੀ। ਬਹੁਤ ਹੀ ਵਧੀਆ ਟਾਇਲ ਦਾ ਕੰਮ ਹੋਇਆ ਵਾ, ਰੰਗ ਰੋਗਨ ਦਾ ਕੰਮ ਹੋਇਆ ਵਾ। ਪੌੜੀ ਦੇ ਰੇਲਿੰਗ ਲੱਗਣ ਵਾਲੀ ਹੈ, ਲਵਾ ਕੇ ਦੇਣਗੇ ਮਾਲਕ। ਆਹ ਲੌਬੀ ਆ ਗਈ, ਲੌਬੀ ਬਹੁਤ ਖੁੱਲੀ ਹੈ ਤੇ ਨਾਲ ਹੀ ਇਹਦੇ ਕਿਚਨ ਆ ਗਿਆ ਜੀ। ਥੱਲੇ ਇਹਦੇ ਦੋ ਬੈੱਡਰੂਮ ਹੈ, ਬਾਥਰੂਮ ਅਟੈਚ ਹੈ ਤੇ ਲੌਬੀ। ਬਹੁਤ ਵਧੀਆ ਕੋਠੀ ਬਣੀ ਵੀ ਹੈ, ਨਿਊ ਕੋਠੀ ਹੈ। ਜੋੜੀ ਪੱਲੇ ਦਾ ਰੰਗ ਰੋਗਨ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ। ਜਿਹੜਾ ਸੈਂਟਰੀ ਦਾ ਕੰਮ ਇਹਦੇ ਵਿੱਚ ਰਹਿੰਦਾ, ਮਾਲਕ ਕਰਕੇ ਦੇਣਗੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇ ਅਸੀਂ, ਬਿਲਕੁਲ ਫ੍ਰੀ ਹੈ। ਘਰ, ਮਕਾਨ, ਜ਼ਮੀਨ, ਪਲਾਟ ਦੀ ਐਡ ਕਰਾਉਣੀ ਹੈ, ਕੋਠੀ ਦੀ ਐਡ ਕਰਾਉਣੀ ਹੈ, ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ ਲੈਂਦੇ ਜੀ ਅਸੀਂ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤੇ ਸਾਡੀ ਵੀਡੀਓ ਪਹੁੰਚ ਸਕੇ। ਆ ਬੈਕ ਸਾਈਡ ਵਾਸ਼ਿੰਗ ਏਰੀਆ ਆ ਗਿਆ ਜੀ, ਖੁੱਲਾ ਏਰੀਆ ਬਹੁਤ ਵਧੀਆ। ਬਹੁਤ ਹੀ ਵਧੀਆ ਕੋਠੀ ਬਣੀ ਹੈ, ਇੱਕ ਸੌ ਪੱਚੀ ਗਜ ਦੀ ਕੋਠੀ ਹੈ। ਡਿਮਾਂਡ ਇਹਨਾਂ ਦੀ ਤੀਹ ਲੱਖ ਰੁਪਈਆ, ਲਾਲ ਸਿੰਘ ਨਗਰ। ਪੌੜੀ ਦਾ ਵੀ ਬਹੁਤ ਵਧੀਆ ਟਾਇਲ ਦਾ, ਪੱਥਰ ਦਾ ਕੰਮ ਹੋਇਆ ਵਾ ਤੇ ਰੇਲਿੰਗ ਇਹਦੇ ਲੱਗਣ ਵਾਲੀ ਹੈ, ਲਾ ਕੇ ਦੇਣਗੇ ਮਾਲਕ ਤੇ ਫਰੰਟ ਤੇ ਵੀ ਰੇਲਿੰਗ ਲਾ ਕੇ ਦੇਣਗੇ। ਉੱਪਰ ਮਮਟੀ ਹੈ ਇਕੱਲੀ। ਬਹੁਤ ਵਧੀਆ ਕੋਠੀ ਦਾ ਕੰਮ ਹੋਇਆ ਵਾ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।